ਗਰੇਵਾਲ ਜੀ, ਜਿਹੜਾ ਵੋਟ ਬਣਾਉਣ ਦਾ ਜਿਹੜਾ ਡੇਟ ਵਧੀ ਹੈ ਹਾਈ ਕੋਰਟ ਦੇ ਆਦੇਸ਼ਾਂ 'ਤੇ, ਕੀ ਕਹਿਣਾ ਚਾਹੋਗੇ?
ਨਹੀਂ, ਗੱਲ ਠੀਕ ਆ ਕਿ ਜਿਹੜੀ ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਹੈ, ਉਸਨੇ ਕਹਿਣ 'ਤੇ ਵੋਟ ਜਿਹੜੀ ਅੱਗੇ ਵੋਟ ਵਧਾਈ ਆ, ਪਰ ਇਸ ਗੱਲ ਦੀ ਫਿਕਰਮੰਦੀ ਵੀ ਹੈ ਕਿ ਬਵੰਜਾ ਲੱਖ ਚੋਂ ਸਤਾਈ ਲੱਖ ਵੋਟ ਬਣੀ ਹੈ ਅਤੇ ਸਤਾਈ ਲੱਖ ਕੁਛ ਵੋਟ ਬਣੀ ਹੈ। ਪਰ ਇਹ ਇਹਦਾ ਮਸਲਾ ਇਹ ਹੈ ਕਿ ਇਹਦਾ ਇਹਦਾ ਇਹਦੇ ਪਿੱਛੇ ਬੜੀ ਇੱਕ ਗੰਭੀਰ ਮੁੱਦਾ ਵਾ ਕਿ ਜਿਹੜੀਆਂ ਸਰਕਾਰਾਂ ਨੇ, ਖਾਸ ਤੌਰ 'ਤੇ ਕੇਂਦਰ ਸਰਕਾਰ ਆ, ਜਿਹੜੀਆਂ ਕਿ ਪਿਛਲੇ ਦਿਨਾਂ 'ਚ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੇ ਲਈ, ਸ਼੍ਰੋਮਣੀ ਕਮੇਟੀ ਨੂੰ ਖਤਮ ਕਰਨ ਦੇ ਲਈ, ਸਿੱਖ ਸੰਸਥਾਵਾਂ ਨੂੰ ਖਤਮ ਕਰਨ ਦੇ ਲਈ ਬੜੇ ਬੜੇ ਐਲਾਨ ਹੋਏ ਨੇ। ਹਰਿਆਣਾ ਦੇ ਵਿੱਚ ਇੱਕ ਜਬਰੀ ਕਮੇਟੀ ਠੋਸੀ ਗਈ, ਕਿ ਨਾ ਨੰਦੇੜ ਸਾਹਿਬ ਵਿਖੇ ਇੱਕ ਨੁਮਾਇ ਜਿਹੜੀ ਨੁਮਾਇੰਦਾ ਤੇਰ੍ਹਾਂ ਬੰਦੇ ਨਾਮਜ਼ਦ ਵਾਲੀ ਉੱਥੇ ਟਰਮ ਪਾ ਦਿੱਤੀ ਗਈ। ਇਹ ਸਰਕਾਰਾਂ ਨੇ ਜਿਹੜੇ ਫੈਸਲੇ ਕੀਤੇ ਜਿਹੜੀ ਜ਼ਰੂਰਤ ਨਹੀਂ ਹੈ। ਹੁਣ ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਉਣ ਦਾ ਕੋਈ ਤੁਕ ਹੀ ਨਹੀਂ ਸੀ, ਜਦੋਂ ਕਿ ਤੁਸੀਂ ਦੇਖ ਰਹੇ ਹੋ ਕਿ ਹਰਿਆਣਾ ਦੇ ਸਿੱਖ ਇਸ ਗੱਲ ਨੂੰ ਮਨਜ਼ੂਰ ਨਹੀਂ ਕਰਦੇ। ਪਰ ਇਸ ਕਰਕੇ ਕਿ ਜਿਹੜੀ ਇਹਦੇ ਇਹਦੀ ਜਿਹੜੀ ਪ੍ਰਕਿਰਿਆ ਬਣਾਈ ਆ ਵੋਟ ਬਣਾਉਣ ਦੀ, ਉਹ ਪਹਿਲਾਂ ਤਾਂ ਫਾਰਮ ਗਲਤ ਆ ਗਏ, ਦੋ ਤਿੰਨ ਵਾਰੀ ਫਾਰਮ ਅਮੈਂਡ ਹੋ ਗਏ, ਫਿਰ ਉਹ ਤੋਂ ਬਾਅਦ ਉਹਦੀ ਫੋਟੋ ਲਾਓ ਜੀ, ਫਿਰ ਉਸ ਤੋਂ ਬਾਅਦ ਉਹਦੀ ਆਧਾਰ ਕਾਰਡ ਦਿਓ ਜੀ, ਫਿਰ ਪਹਿਲਾਂ ਤਾਂ ਕੁਛ ਰੌਲਾ ਪਿਆ ਕਿ ਦੋ ਦੋ ਜਿਹੜੇ ਆ ਪ੍ਰਮਾਣ ਪੱਤਰ ਦੇਣੇ ਚਾਹੀਦੇ ਆ। ਉਹ ਇਹ ਗੱਲਾਂ ਦੇ ਨਾਲ ਰੋਲ ਘਚੋਲ ਬਹੁਤ ਪਾਇਆ। ਉਹ ਦਿਨ ਵਧਾ ਤੇ ਆ, ਚੰਗੀ ਗੱਲ ਆ, ਪਰ ਜਿੰਨੀ ਦੇਰ ਤੱਕ ਸਰਕਾਰ ਦਾ ਤੰਤਰ, ਕਿਉਂਕਿ ਜਿਹੜੀ ਵੋਟ ਜੇ ਐਮ ਪੀ ਐਮ ਐਲ ਦੀ ਵੋਟ ਜਿਹੜੀ ਆ ਸਰਕਾਰ ਦੇ ਅਧੀਨ ਪੈਂਦੀ ਆ ਤੇ ਸ਼੍ਰੋਮਣੀ ਕਮੇਟੀ ਦੀ ਸਰਕਾਰ ਹੀ ਪਾਉਂਦੀ ਆ, ਤੇ ਉਹਨਾਂ ਦੀਆਂ ਵੋਟਾਂ ਲਈ ਕਦੇ ਫੋਟੋ ਨਹੀਂ ਮੰਗੀ ਗਈ, ਕਦੇ ਆਧਾਰ ਕਾਰਡ ਨਹੀਂ ਮੰਗਿਆ ਗਿਆ। ਉਹਨਾਂ ਦਾ ਬੰਦਾ ਜਿਹੜਾ ਜਿਹੜਾ ਸਾਡਾ ਵਾਰਡ ਦਾ ਨੁਮਾਇੰਦਾ ਸਰਕਾਰ ਦਾ, ਉਹ ਘਰੇ ਜਾਂਦਾ, ਸਾਰਾ ਕੁਝ ਕਰਦਾ, ਤੇ ਇੱਕ ਹਫ਼ਤੇ ਦੇ ਵਿੱਚ ਵੋਟਾਂ ਸਿੱਖਾਂ ਦੀਆਂ ਸਾਰੀਆਂ ਬਣ ਸਕਦੀਆਂ। ਕਿਉਂ ਇਹਨਾਂ ਨੇ ਇਹ ਫੋਟੋ ਦਾ ਮਸਲਾ ਜਾਂ ਆਧਾਰ ਕਾਰਡ ਦਾ ਮਸਲਾ? ਹੁਣ ਪਿੰਡਾਂ ਦੇ ਵਿੱਚ ਵਿਚਾਰੇ ਲੋਕ ਆ, ਕਿਸੇ ਕੋਲ ਫੋਟੋ ਨਹੀਂ ਹੈਗੀ, ਕਿਸੇ ਕੋਲ ਆਧਾਰ ਕਾਰਡ ਨਹੀਂ ਹੈਗਾ। ਜੇ ਆਧਾਰ ਕਾਰਡ ਹੈਗਾ ਤਾਂ ਉਹਦੀ ਫੋਟੋ ਕਾਪੀ ਨਹੀਂ ਹੈਗੀ, ਉੱਥੇ ਕਿੱਥੋਂ ਵਿਚਾਰੇ ਫੋਟੋ ਸਟੇਟ ਕਰਾਉਣਗੇ? ਇਹ ਕਾਰਨ ਨੇ, ਇਹ ਕਾਰਨ ਕਰਕੇ ਜਾਣਬੁੱਝ ਕੇ ਕੀਤਾ ਜਾਂਦਾ। ਅਸੀਂ ਚਾਹਾਂਗੇ ਕਿ ਡੇਟਾ ਵਧਾਉਣ ਦੇ ਤੋਂ ਇਲਾਵਾ ਅਸੀਂ ਚਾਹੁੰਦੇ ਹਾਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਵੋਟਾਂ ਸਾਰੀਆਂ ਬਣ ਜਾਣਗੀਆਂ, ਜਿਹੜੀਆਂ ਜਿਹੜੀਆਂ ਵੋਟਾਂ ਕਿ ਨਾ ਸਰਕਾਰ ਬਣਾਵੇ।
ਮਨਸ਼ ਮਨਸ਼ਾ ਕੀ ਹੈ? ਕਿਉਂ ਲੱਗਦਾ ਚਾਹੁੰਦੇ?
ਮਨਸ਼ਾ ਇਸੇ ਕਰਕੇ ਕਿ ਜਿਹੜੀ ਸਿੱਖਾਂ ਦੀ ਸੰਸਥਾ ਵਾ, ਉਹਦੀ ਉਹਨੂੰ ਉਹਦੀ ਜਿਹੜੀ ਲੋਕਾਂ ਦੇ ਵਿੱਚ ਲੋਕਪ੍ਰਿਅਤਾ ਵਾ ਜਾਂ ਲੋਕਾਂ ਦੇ ਵਿੱਚ ਉਸਦੀ ਪ੍ਰਮਾਣਿਕਤਾ, ਉਹ ਘਟਾਈ ਜਾਵੇ। ਇਹ ਇਹ ਚੀਜ਼ਾਂ ਜਗਜਾਰ ਹੋ ਗਈਆਂ ਪਿਛਲੇ ਸਮੇਂ 'ਚ।